ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਰਜਿੰਦਰ ਸਿੰਘ ਬਿਲਗਾ ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਦੋਸਤੋ, ਸਾਡੇ ਸਟੂਡੀਓ ਦੇ ਵਿੱਚ ਕਾਮਰੇਡ ਸੰਤੋਖ ਸਿੰਘ ਬਿਲਗਾ ਸਾਡੇ ਨਾਲ ਜੁੜੇ ਹੋਏ ਆ ਤੇ ਅਸੀਂ ਪਹਿਲੇ ਐਪੀਸੋਡ ਦੇ ਵਿੱਚ ਅ, ਬਹੁਤ ਸਾਰੇ ਜਿਹੜੇ ਸਵਾਲ ਆ ਉਹ ਪਿਛੋਕੜ ਨੂੰ ਲੈ ਕੇ ਕੀਤੇ, ਇਹਨਾਂ ਦੇ ਹੁਣ ਤੱਕ ਅ, ਸਿਆਸਤ ਦੇ ਸਫ਼ਰ ਨੂੰ ਲੈ ਕੇ ਕੀਤੇ, ਬਿਲਗੇ ਵਿੱਚ ਇਹਨਾਂ ਦੇ ਅ, ਮੈਂਬਰ ਪੰਚਾਇਤ ਹੋਣ ਵੇਲੇ ਜਾਂ ਹੋਰ ਰਵਾਇਤੀ ਜਿਹੜੇ ਲੀਡਰਾਂ ਨੂੰ ਲੈ ਕੇ ਅਸੀਂ ਸਵਾਲ ਕੀਤੇ ਆ। ਤੇ ਆਓ ਅਗਲਾ ਸਵਾਲ ਅਸੀਂ ਅਹ, ਕਾਮਰੇਡ ਸੰਤੋਖ ਸਿੰਘ ਬਿਲਗਾ ਨੂੰ ਕਰਾਂਗੇ ਕਿ ਜਿਹੜੀ ਬਿਲਗੇ ਦੀ ਅਹ, ਸਿਆਸਤ ਆ, ਉਹਦੇ ਵਿੱਚ ਜਿਹੜੀਆਂ ਰਵਾਇਤੀ ਪਾਰਟੀਆਂ ਅਹ, ਜਿੱਥੇ ਲੀਡਰੀਆਂ ਰਵਾਇਤੀ ਪਾਰਟੀਆਂ ਦੇ ਜਿਹੜੇ ਲੀਡਰ ਆ ਉਹ ਸਿਆਸਤ ਕਰਦੇ ਆ, ਉੱਥੇ ਇੱਕ ਨਵੀਂ ਪਾਰਟੀ ਆ ਗਈ ਆਮ ਆਦਮੀ ਪਾਰਟੀ, ਉਹ ਵੀ ਇਸ ਮੈਦਾਨ ਦੇ ਵਿੱਚ ਹੈ ਤੇ ਦੋ ਹਜ਼ਾਰ ਚੌਦਾਂ ਤੋਂ ਬਾਅਦ ਇਹ ਪਾਰਟੀ ਲਗਾਤਾਰ ਵਧਦੀ ਵਧਦੀ ਵੀਹ ਸੌ ਬਾਈ ਦੇ ਵਿੱਚ ਇਸ ਪਾਰਟੀ ਦਾ ਰਾਜ ਆ ਗਿਆ ਤੇ ਇਸ ਵੇਲੇ ਇਹ ਪਾਰਟੀ ਸੱਤਾਧਰ ਹੈ। ਤੇ ਹੁਣ ਅਹ, ਸੰਤੋਖ ਸਿੰਘ ਬਿਲਗਾ ਜੀ ਨੂੰ ਮੈਂ ਸਵਾਲ ਕਰਦਾ। ਅਹ, ਬਿਲਗਾ ਜੀ, ਤੁਹਾਡਾ ਸਵਾਗਤ ਹੈ BilgaNews Online ਤੇ।
ਧੰਨਵਾਦ ਜੀ।
ਤੇ ਇਹ ਮੈਨੂੰ ਇਹ ਦੱਸਿਓ ਕਿ ਅਹ, ਜਿਹੜਾ ਅਹ, ਬਿਲਗੇ ਦੇ ਵਿੱਚ ਜਿਹੜੀਆਂ ਰਵਾਇਤੀ ਪਾਰਟੀਆਂ, ਤੁਸੀਂ ਉਹਨਾਂ ਨਾਲ ਸਾਰਿਆਂ ਨਾਲ ਪਿੰਡ ਦੀ ਡਿਵੈਲਪਮੈਂਟ ਨੂੰ ਲੈ ਕੇ ਜਿਹੜਾ ਹੈ ਰਲ ਕੇ ਕੰਮ ਕੀਤਾ, ਪਰ ਇਹਦੇ ਬਾਵਜੂਦ ਜੇ ਨਜ਼ਰ ਮਾਰੀਏ ਤੇ ਬਿਲਗੇ ਦੇ ਵਿੱਚ ਜਿਹੜੀ ਆਪਾਂ ਜੇ ਅਹ, ਪਹਿਲਾਂ ਦੇਖਣਾ ਆਪਾਂ ਅਹ, ਜਿਹੜਾ ਆ ਵਿੱਦਿਆ ਦਾ ਪੱਖ, ਵਿੱਦਿਆ ਦੇ ਪੱਖ ਬਾਰੇ ਤੁਸੀਂ ਆਪਣੇ ਪਹਿਲੇ ਐਪੀਸੋਡ ਦੇ ਵਿੱਚ ਦੱਸਿਆ ਵੀ ਅਹ, ਕਮਿਊਨਿਸਟ ਜਿਹੜੀ ਧਿਰ ਆ ਉਹਨਾਂ ਦੇ ਵਿੱਚੋਂ ਜਿੰਨੇ ਵੀ ਐਜੂਕੇਟਡ ਜਿਹੜੇ ਆ, ਉਹ ਚਾਹੇ ਮਾਸਟਰ ਕੇਡਰ ਸੀ ਚਾਹੇ ਲੀਡਰ ਸੀ, ਉਹਨਾਂ ਨੇ ਅਹ, ਖਾਸ ਕਰਕੇ ਲੜਕੀਆਂ ਵਾਲੇ ਸਕੂਲੇ ਮੋਢੇ ਨਾਲ ਮੋਢਾ ਜੋੜ ਕੇ ਉੱਥੇ ਜਿਹੜਾ ਆ ਕੰਮ ਕੀਤਾ, ਉਹ ਅੱਜ ਵੀ ਨਜ਼ਰ ਆਉਂਦਾ।
ਹਾਂਜੀ। ਹਾਂਜੀ। ਹਾਂਜੀ।
ਤੇ ਇਸ ਮੁਕਾਬਲੇ ਜੇ ਆਪਾਂ ਰਵਾਇਤੀ ਪਾਰਟੀਆਂ ਦੀ ਅਹ, ਗੱਲ ਕਰੀਏ ਤਾਂ ਉਹਨਾਂ ਬਾਰੇ ਅਹ, ਸਾਨੂੰ ਦੱਸਿਓ ਕਿ ਜੇ ਆਪਾਂ ਅਕਾਲ academy Bilga, Sheila Rani Tangri D A V public school ਨੂੰ ਜੇ ਆਪਾਂ ਬਾਹਰ ਰੱਖ ਲਈਏ ਤੇ ਤੁਹਾਨੂੰ ਇਹਨਾਂ ਅਹ, ਰਵਾਇਤੀ ਧਿਰਾਂ ਵੱਲੋਂ ਕੋਈ ਵਿੱਦਿਆ ਦੇ ਖੇਤਰ ਵਿੱਚ ਕੰਮ ਕੀਤਾ ਨਜ਼ਰ ਆਉਂਦਾ ਕੋਈ?
ਹਰਜਿੰਦਰ ਸਿੰਘ ਜੀ, ਦੇਖੋ ਗੱਲ ਇਹ ਆ ਜਿਹੜੀ ਲੋਕਾਂ ਦੀ ਵਿੱਦਿਆ ਜਾਂ ਕਹਿ ਲਓ ਜਾਂ ਲੋਕਾਂ ਦੀ ਸਿਹਤ ਦੀ ਚਿੰਤਾ ਹੈ ਨਾ, ਉਹ ਕਦੇ ਇਹਨਾਂ ਰਵਾਇਤੀ ਪਾਰਟੀਆਂ ਨੂੰ ਨਹੀਂ ਹੋ ਸਕਦੀ।
ਜੀ। ਜੀ। ਅੱਛਾ ਜੀ।
ਕਿਉਂਕਿ ਜੇ ਲੋਕ, ਆਮ ਲੋਕ, ਕਿਸਾਨਾਂ ਦੇ, ਮਜ਼ਦੂਰਾਂ ਦੇ ਬੱਚੇ ਪੜ੍ਹ ਗਏ, ਪੜ੍ਹ ਕੇ ਰੁਜ਼ਗਾਰ ਮੰਗਣਗੇ, ਉਹ ਇਹਨਾਂ ਰਵਾਇਤੀ ਪਾਰਟੀਆਂ ਨਾਲ ਜਾਂ ਸਰਕਾਰਾਂ ਨਾਲ ਅੱਖ ਮਿਲਾ ਕੇ ਗੱਲ ਕਰਨਗੇ।
ਹਾਂਜੀ। ਜੀ। ਠੀਕ ਹੈ।
ਇਹ ਲੋਕ ਕਦੇ ਨਹੀਂ ਚਾਹਣਗੇ ਵੀ ਲੋਕ ਪੜ੍ਹਨ।
ਠੀਕ ਹੈ।
ਹਾਂ, ਗੱਲ ਠੀਕ ਆ ਵੀ ਅ, ਅਕਾਲ ਅਕੈਡਮੀ ਆ, ਇੱਥੇ ਡੀਏਵੀ ਸਕੂਲ ਆ ਜਾਂ ਹੋਰ ਵੀ ਆਲੇ ਦੁਆਲੇ ਸਾਡੇ ਇੰਸਟੀਟਿਊਸ਼ਨ ਹੈਗੇ ਜਿਹੜੇ ਆ ਐਜੂਕੇਸ਼ਨ ਦੇ ਆ।
ਅੱਛਾ ਜੀ।
ਉਹ ਗੱਲ ਠੀਕ ਆ ਵੀ ਜਿੰਨਾ ਲੋਕਾਂ ਕੋਲ ਪੈਸਾ ਹੈਗਾ ਉਹ ਮਾੜਾ ਮੋਟਾ ਆਪਣਾ ਉੱਥੇ ਕਰਦੇ ਆ, ਕੋਈ ਪੜ੍ਹਾਉਣਾ ਵੀ ਚਾਹੀਦਾ ਜੇ ਕਿਸੇ ਕੋਲ ਹੈ।
ਜੀ। ਜੀ।
ਪਰ ਇਹ ਜਿਹੜੀ ਐਜੂਕੇਸ਼ਨ ਦੀ ਖਾਸ ਤੌਰ ਤੇ ਸਰਕਾਰੀ ਅਦਾਰੇ ਆ, ਜਿਹੜੇ ਚਾਹੇ ਉਹ ਪ੍ਰਾਇਮਰੀ ਸਕੂਲ ਆ ਚਾਹੇ ਉਹ ਸੈਕੰਡਰੀ ਸਕੂਲ ਆ, ਇਹਦੀ ਚਿੰਤਾ ਕਮਿਊਨਿਸਟਾਂ ਨੂੰ ਹੀ ਆ।
ਜੀ। ਜੀ।
ਅਸੀਂ ਮਤਲਬ ਅਸੀਂ ਆਲ ਇੰਡੀਆ ਪੱਧਰ ਤੇ ਵੀ, ਅਸੀਂ ਪਿੰਡ ਪੱਧਰ ਤੇ ਵੀ ਜਦੋਂ ਕੋਈ ਹਮਲਾ ਹੁੰਦਾ ਸ- ਅਸੀਂ ਲੜਦੇ ਹਾਂ। ਸਾਨੂੰ ਚਿੰਤਾ ਵੀ ਸਕੂਲ ਦੇ ਵਿੱਚ ਮਾਸਟਰ ਕਿਉਂ ਨਹੀਂ, ਸਾਨੂੰ ਚਿੰਤਾ ਵੀ ਸਕੂਲ ਬਿਨਾਂ ਸਕੂਲ ਜਿਹੜਾ ਬਿਨਾਂ ਪ੍ਰਿੰਸੀਪਲ ਤੋਂ ਕਿਉਂ ਆ, ਸਾਨੂੰ ਪਤਾ ਵੀ ਸਕੂਲ ਦੀ ਸਫਾਈ ਦੇ ਲਈ ਅੰਦਰ ਉੱਥੇ ਮਾਲੀ ਕਿਉਂ ਨਹੀਂ ਹੈ?
ਜੀ। ਜੀ। ਜੀ।
ਸਾਨੂੰ ਚਿੰਤਾ ਆ ਵੀ ਬੱਚਿਆਂ ਦੇ ਉੱਥੇ ਬਾਥਰੂਮ ਵਗੈਰਾ ਜਾਂ ਦੂਜਾ ਤੀਜਾ। ਕਹਿਣ ਦਾ ਭਾਵ ਇਹ ਕਮਿਊਨਿਸਟਾਂ ਨੂੰ ਚਿੰਤਾ। ਜੇ ਕੋਈ ਇਹ ਭੁਲੇਖਾ ਭੁਲੇਖਾ ਰੱਖੇ ਵੀ ਅਕਾਲੀ ਜਾਂ ਕਾਂਗਰਸੀ ਜਾਂ ਜਿਹੜੇ ਨਵੇਂ ਹੁਣ ਆਏ ਆ ਵੀ ਇਹ ਲੋਕ ਇਹ ਚਿੰਤਾ ਕਰਨਗੇ ਸਰਕਾਰੀ ਅਦਾਰਿਆਂ ਨੂੰ ਬਚਾਉਣ ਦੇ ਲਈ, ਕਿਉਂਕਿ ਇਹ ਸਾਰਾ ਕੁਛ ਬੱਝਾ ਆ ਸਰਕਾਰ ਦੀ ਨੀਤੀ ਨੇ।
ਜੀ ਜੀ,
ਸਰਕਾਰ ਪਿਛਲੇ ਲੰਮੇ ਸਮੇਂ ਤੋਂ ਸਰਕਾਰੀ ਅਦਾਰਿਆਂ ਨੂੰ ਖਤਮ ਕਰਨਾ ਚਾਹੁੰਦੀ ਆ ਤੇ ਅਸੀਂ ਇਸ ਗੱਲ ਤੇ ਅੱਜ ਵੀ ਪੂਰੇ ਸਟੈਂਡ ਕਰਦੇ ਹਾਂ ਵੀ ਜਿਹੜੀਆਂ ਭਰਤੀਆਂ ਉਹ ਸਕੂਲਾਂ 'ਚ ਪੂਰੀਆਂ ਹੋਣੀਆਂ ਚਾਹੀਦੀਆਂ, ਤਾਂ ਕਿ ਜਿਹੜੇ ਆਮ ਲੋਕਾਂ ਦੇ ਬੱਚੇ ਵੀ ਆ, ਜਿਹਨਾਂ ਕੋਲ ਪੈਸਾ ਨਹੀਂ ਵੀ ਹੈ, ਉਹ ਉਹਨਾਂ ਨੂੰ ਰੁਜ਼ਗਾਰ, ਉਹਨਾਂ ਨੂੰ ਵਿੱਦਿਆ ਪ੍ਰਾਪਤ ਕਰਨ ਦਾ ਬਰਾਬਰ ਮੌਕਾ ਮਿਲ ਸਕੇ।
ਜੀ। ਠੀਕ ਹੈ।
ਉਹ ਇਹ ਜਿਹੜੀਆਂ ਇਹ ਇਹ ਰਵਾਇਤੀ ਪਾਰਟੀਆਂ ਆ, ਇਹ ਉਹਨਾਂ ਦੀ ਚਿੰਤਾ ਦਾ ਵਿਸ਼ਾ ਨਹੀਂ।
ਜਿੱਥੇ ਆਪਾਂ ਪਹਿਲੇ ਐਪੀਸੋਡ 'ਚ ਗੱਲ ਕਰਕੇ ਆਏ ਹਾਂ ਕਿ ਇਹ ਜਿਹੜਾ ਬਿਲਗਾ ਆ ਨੇੜੇ ਵੀਹ ਪੱਚੀ ਤੀਹ ਪਿੰਡਾਂ ਨਾਲ ਜੁੜਿਆ ਹੋਇਆ, ਤੇ ਇਸ ਏਰੀਏ ਦੇ ਵਿੱਚ ਜੇ ਦੇਖਿਆ ਜਾਵੇ ਵੀ ਸਰਕਾਰੀ ਤੌਰ ਤੇ ਵਿੱਦਿਆ ਜਿਹੜੀ ਆ ਉਹ ਜਿੰਨੀ ਲੈਵਲ ਚਾਹੀਦਾ ਸੀ ਜਾਂ ਕੋਈ ਇੱਥੇ ਮੰਨ ਲਓ ਕਹਿਣ ਦਾ ਵੱਡਾ ਅਦਾਰਾ ਵਿੱਦਿਆ ਦਾ ਚਾਹੀਦਾ ਸੀ, ਜੇ ਅਗਰ ਨਹੀਂ ਆਇਆ ਤਾਂ ਤੁਸੀਂ ਇਹਨੂੰ ਜਿਹੜਾ ਕਿਹਨੂੰ ਜ਼ਿੰਮੇਵਾਰ ਮੰਨਦੇ ਆ?
ਹਾਂਜੀ, ਸਰਕਾਰਾਂ ਨੂੰ ਜੀ। ਤੁਸੀਂ ਪੁਰਾਣਾ ਇਤਿਹਾਸ ਪੜ੍ਹ ਕੇ ਦੇਖੋ, ਤੁਸੀਂ ਵੀ ਇਸੇ ਪ੍ਰਾਇਮਰੀ ਸਕੂਲ ਚੋਂ ਪੜ੍ਹ ਕੇ ਗਏ ਆ, ਮੈਂ ਵੀ ਇੱਥੋਂ ਹੀ ਪੜ੍ਹਿਆ, ਆਪਾਂ ਸੈਕੰਡਰੀ ਸਕੂਲ 'ਚ ਵੀ ਪੜ੍ਹੇ ਆ।
ਜੀ।
ਰੌਣਕਾਂ ਲੱਗੀਆਂ ਹੁੰਦੀਆਂ ਸੀ ਉਹਨਾਂ ਦਿਨਾਂ ਦੇ ਵਿੱਚ ਜਦੋਂ ਆਪਾਂ ਪੜ੍ਹਦੇ ਸੀ, ਤੇ ਅੱਜ ਉਹ ਜਿਹੜੇ ਆ ਬਿਲਡਿੰਗਾਂ ਖੜੀਆਂ, ਕੋਈ ਟੀਚਰ ਨਹੀਂ ਉੱਥੇ, ਉਜਾੜ ਪਿਆ ਪਿਆ।
ਜੀ।
ਫਿਰ ਪੁਰਾਣੇ ਬਜ਼ੁਰਗ ਦੱਸਦੇ ਆ ਕੋਈ ਟਾਈਮ ਇੱਦਾਂ ਦਾ ਵੀ ਸੀ ਵੀ ਸਾਨੂੰ ਇੱਥੇ ਸਾਡੇ ਸੀਨੀਅਰ ਸੈਕੰਡਰੀ ਸਕੂਲ ਕੋਲ ਜ਼ਮੀਨ ਸੀ, ਇੱਥੇ ਸਾਨੂੰ ਕਾਲਜ ਵੀ ਮਿਲ ਸਕਦਾ ਸੀ, ਕਿਉਂਕਿ ਜੇ ਇੱਥੇ ਕਾਲਜ ਬਣ ਜਾਂਦਾ ਆ ਜਿਹੜਾ ਸਾਰੇ ਆਲਾ ਤਲਵਣ ਤੱਕ ਹੋਰ ਏਰੀਆ ਸਾਰਾ, ਸ਼ਾਇਦ ਸਾਡੀ ਕੁਛ ਜਿਹੜੀ ਪੋਜੀਸ਼ਨ ਕੁਛ ਹੋਰ ਹੁੰਦੀ।
ਜੀ, ਜੀ ਜੀ।
ਉਦੋਂ ਬਾਅਦ ਉਹ ਸਾਡੇ ਨਹੀਂ ਮਿਲ ਸਕਿਆ, ਉਹ ਜੰਡਿਆਲੇ ਵਾਲੇ ਲੋਕਾਂ ਨੇ ਉਪਰਾਲਾ ਕੀਤਾ, ਉੱਥੇ ਕਾਲਜ ਬਣਿਆ ਔਰ ਚੱਲਿਆ ਵੀ, ਉਹਦਾ ਫਾਇਦਾ ਵੀ ਲਿਆ ਲੋਕਾਂ ਨੇ।
ਜੀ।
ਪਰ ਅੱਜ ਵੀ ਜਿੱਦਾਂ ਸਰਕਾਰ ਦੀ ਪੂਰੀ ਨੀਤੀ ਆ ਵੀ ਇਹ ਅਦਾਰੇ ਖਤਮ ਹੀ ਕਰਨੇ ਆ, ਇਹ ਜੇ ਸਾਡੇ ਮੌਕੇ ਦੀ ਉਦੋਂ ਦੀ ਲੀਡਰਸ਼ਿਪ, ਜਿੱਦਾਂ ਤੁਹਾਨੂੰ ਮੈਂ ਦੱਸਿਆ ਵੀ ਸੈਂਟਰ 'ਚ ਵੀ ਸਰਕਾਰ, ਪੰਜਾਬ 'ਚ ਵੀ ਸਰਕਾਰ, ਤੇ ਪਿੰਡਾਂ ਦੀਆਂ ਪੰਚਾਇਤਾਂ 'ਚ ਵੀ ਜਿਨ੍ਹਾਂ ਲੋਕਾਂ ਦੇ ਕਬਜ਼ੇ ਸੀ, ਜੇ ਅਸੀਂ ਮਾਰ ਵਿੱਦਿਆ ਪੱਖੋਂ ਮਾਰ ਖਾਧੀ ਆ, ਇਹ ਉਹ ਲੋਕ ਜ਼ਿੰਮੇਵਾਰ ਆ, ਉਹ ਪਾਰਟੀਆਂ ਜ਼ਿੰਮੇਵਾਰ।
ਜੀ, ਜੀ, ਸੰਤੋਖ ਸਿੰਘ ਬਿਲਗਾ ਜੀ, ਜਿਵੇਂ ਤੁਸੀਂ ਉਹਨਾਂ ਲੋਕਾਂ ਨੂੰ ਜ਼ਿੰਮੇਵਾਰ ਠਹਿਰਾਇਆ, ਉਹਨਾਂ ਨੇ ਸਕੂਲ ਜਿਹੜੇ ਆ ਉਹ ਤੁਸੀਂ ਦੇਖਿਆ ਹੋਣਾ ਧੜਾ ਧੜ ਜਿਹੜੇ ਆ ਅਪਗ੍ਰੇਡ ਕੀਤੇ, ਮਿਡਲ ਨੂੰ ਹਾਈ ਸਕੂਲ ਕਰਤਾ, ਹਾਈ ਸਕੂਲ ਨੂੰ ਜਿਹੜਾ ਆ ਉਹ ਪਲੱਸ ਟੂ ਤੱਕ ਲੈ ਗਏ। ਪਰ ਜਿਹੜੇ ਇਹ ਰਵਾਇਤੀ ਪਾਰਟੀਆਂ, ਖਾਸ ਕਰਕੇ ਜੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਹਾਂ, ਕਾਂਗਰਸ ਦੀ ਗੱਲ ਕਰਦੇ ਹਾਂ, ਇਹ ਤੁਸੀਂ ਪਹਿਲਾਂ ਵੀ ਸਵਾਲ ਦਾ ਜਵਾਬ ਦੇ ਚੁੱਕੇ ਹਾਂ ਕਿ ਇਹਨੇ ਕਿਸੇ ਸਕੂਲਾਂ ਦੇ ਵਿੱਚ ਜਿਹੜੇ ਆ ਲੋੜ ਮੁਤਾਬਕ ਟੀਚਰ ਵੀ ਲਿਆਂਦੇ?
ਅਸਲ ਦੇ ਵਿੱਚ ਉੱਨੀ ਸੌ ਬਾਨਵੇਂ ਤੋਂ ਬਾਅਦ ਜਦੋਂ ਅਸੀਂ ਰੌਲਾ ਪਾਉਣ ਲੱਗੇ ਹਾਂ ਵੀ ਜਿਹੜੀਆਂ ਨੀਤੀਆਂ ਤੋਂ ਮਨਮੋਹਨ ਸਿੰਘ ਸ਼ਾਇਦ ਫਾਈਨੈਂਸ ਮਿਨਿਸਟਰ ਸੀ ਹੈ ਉਦੋਂ, ਇਸ ਮਤਲਬ ਉਹਨੂੰ ਸੋਧ ਸੋਧਵਾਦੀ ਨੀਤੀਆਂ ਕਹਿ ਲਓ ਜਾਂ ਨਵੇਂ ਆਰਥਿਕ ਸੁਧਾਰਾਂ ਦੀ ਗੱਲ ਕਰਦੇ ਸੀ।
ਜੀ ਜੀ,
ਇਹ ਉੱਨੀ ਸੌ ਬਾਨਵੇਂ ਤੋਂ ਬਾਅਦ ਲਗਾਤਾਰ ਬੇੜਾ ਬਹਿਣਾ ਸ਼ੁਰੂ ਹੋ ਗਿਆ ਔਰ ਸਰਕਾਰ ਨੇ ਫੈਸਲਾ ਕਰ ਲਿਆ ਵੀ ਅਸੀਂ ਕੋਈ ਵੀ ਸਰਕਾਰੀ ਅਦਾਰਾ ਸਰਕਾਰੀ ਰਹਿਣ ਨਹੀਂ ਦੇਣਾ, ਇਹਦੇ ਵਿੱਚ ਕਟੌਤੀ ਕਰਨੀ ਆ।
ਜੀ ਜੀ।
ਅਸੀਂ ਲਾਲ ਝੰਡੇ ਵਾਲੇ ਲੋਕ ਉਦੋਂ ਦੇ ਰੌਲਾ ਪਾਉਂਦੇ ਆ ਵੀ ਇਹ ਤੁਹਾਡੀ ਜਿੱਧਰ ਨੂੰ ਸਰਕਾਰਾਂ ਚੱਲ ਪਈਆਂ, ਇਹ ਇੱਕ ਦਿਨ ਤੁਹਾਡੇ ਵਿੱਦਿਆ ਵੀ ਜਾਣੀ ਆ, ਤੁਹਾਡੀਆਂ ਸਿਹਤ ਸਹੂਲਤਾਂ ਵੀ ਜਾਣੀਆਂ, ਜਿਹੜੇ ਤੁਹਾਡੇ ਹੋਰ ਦੂਜੇ ਸਰਕਾਰੀ ਅਦਾਰੇ ਆ, ਰੇਲਵੇ ਆ, ਏਅਰਪੋਰਟ ਆ, ਕੁੱਲ ਮਿਲਾ ਕੇ ਰੋਡਵੇਜ਼ ਆ, ਇਹ ਸਾਰਾ ਕੁਝ ਜਾਂਦਾ ਲੱਗਣਾ।
ਔਰ ਅੱਜ ਅਸੀਂ ਉਦੋਂ ਸਾਡੀਆਂ ਗੱਲਾਂ ਲੱਗਦਾ ਸੀ, ਅੱਜ ਉਹ ਗੱਲਾਂ ਸੱਚੀਆਂ ਸਿੱਧ ਵੀ ਹੋ ਗਈਆਂ। ਆਹ ਦਿੱਲੀ ਦੇ ਲੱਗੇ ਤੇ ਕਿਸਾਨ ਮੋਰਚੇ ਨੇ ਜਦੋਂ ਲੋਕਾਂ ਨੂੰ ਦੱਸਿਆ ਵੀ ਹੁਣ ਤਾਂ ਸਾਡੀਆਂ ਜ਼ਮੀਨਾਂ ਨੂੰ ਹੱਥ ਪੈ ਚੱਲਿਆ ਹੁਣ ਇਕੱਠ ਇਕੱਠੇ ਹੋਏ, ਸਾਡੀਆਂ ਗੱਲਾਂ ਸੁਣੀਆਂ, ਪਰ ਫੇਰ ਵੀ ਉਹ ਮੈਂ- ਮੈਂ ਸਮਝਦਾ ਵੀ ਸਾਲ ਕਈ ਉਹ ਗੱਲਾਂ ਚੇਤੇ ਚੁੱਤੇ ਰੱਖ ਕੇ ਮੁੜ ਕੇ ਫੇਰ ਭੁੱਲ ਗਏ।
ਜੀ,
ਅਸੀਂ ਅੱਜ ਵੀ ਇਹ ਕਹਿਣਾ ਚਾਹੁੰਦੇ ਹਾਂ ਵੀ ਜ- ਸ- ਜੇ ਮਜ਼ਦੂਰਾਂ ਦੇ ਬ- ਗਰੀਬ ਕਿਸਾਨਾਂ ਦੇ ਬੱਚੇ ਪੜ੍ਹਨੇ ਆ, ਜੇ ਉਹਨਾਂ ਨੇ ਇਲਾਜ ਸੌਖਾ ਲੈਣਾ, ਇਹ ਸਰਕਾਰੀ ਅਦਾਰਿਆਂ ਦੇ ਵਿੱਚ ਪੂਰੀ ਭਰਤੀ ਹੋਣੀ ਚਾਹੀਦੀ ਹੈ ਤੇ ਸਰਕਾਰੀ ਅਦਾਰੇ ਜਿਉਂ ਦੀ ਤਿਉਂ ਕਾਇਮ ਰਹਿਣੇ ਚਾਹੀਦੇ।
ਅ, ਅਗਲਾ ਸਵਾਲ ਲੈ ਲੈਂਦੇ ਹਾਂ ਸਿਹਤ ਨੂੰ ਲੈ ਕੇ, ਅ, ਵੀ ਸਿਹਤ ਸਹੂਲਤਾਂ ਦੀ ਵੀ ਜੇ ਗੱਲ ਕਰ ਲਈਏ, ਪਿਛਲੇ ਪੰਦਰਾਂ ਵੀਹਾਂ ਸਾਲਾਂ ਦੇ ਵਿੱਚ ਜਿਹੜੀ ਆਪਣੀ ਬਿਲਗੇ ਦੀ ਅ, ਰਵਾਇਤੀ ਲੀਡਰਸ਼ਿਪ ਹੈ, ਚਾਹੇ ਉਹ ਪੰਚਾਇਤ ਤੇ ਕਾਬਜ਼ ਰਹੀ, ਚਾਹੇ ਹੁਣ ਅ, ਕਮੇਟੀ ਤੇ ਕਾਬਜ਼ ਰਹੀ, ਜਾਂ ਹੁਣ ਵੀ ਜਿਹੜਾ ਆ ਉਹ ਚੋਣ ਹੋਣੀ ਜਾਣੀ ਆ, ਇਸ ਲੀਡਰਸ਼ਿਪ ਨੂੰ ਤੁਸੀਂ ਇਸ ਪੱਧਰ ਦੀ ਮੰਨਦੇ ਆ ਵੀ ਅ, ਜਿਹੜੀ ਅ, ਜਿੱਦਾਂ ਦੇ ਹਾਲਾਤ ਆ, ਅ, ਗਰੀਬ ਲੋਕਾਂ ਦੇ ਇਲਾਜ ਦੀ ਗੱਲ ਕਰ ਲਈਏ ਤਾਂ, ਜਾਂ ਇਹ ਜਿਹੜੀਆਂ ਸਿਹਤ ਸਹੂਲਤਾਂ ਦਾ ਅ, ਪੱਧਰ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਹਾਂਜੀ। ਦੇਖੋ, ਮੈਂ ਪਹਿਲਾਂ ਹੀ ਦੱਸਿਆ ਸੀ ਨਾ ਵੀ ਉਹਨਾਂ ਦੀ ਇਹ ਚਿੰਤਾ ਹੀ ਨਹੀਂ।
ਜੀ।
ਤੁਹਾਨੂੰ ਇੱਕ ਮੈਂ ਤਾਜ਼ੀ ਉਦਾਹਰਨ ਦਿੰਦਾ ਵੀ ਜਦੋਂ ਅਹ, ਆਹ ਭਗਵੰਤ ਮਾਨ ਦੀ ਸਰਕਾਰ ਨੇ ਆਮ ਆਦਮੀ ਕਲੀਨਿਕ ਦਾ ਮਸਲਾ ਲਿਆਂਦਾ,
ਜੀ। ਬਿਲਕੁਲ।
ਸਾਡੇ ਵੀ ਬਿਲਗੇ ਦੇ ਪ੍ਰਾਇਮਰੀ ਹੈਲਥ ਸੈਂਟਰ ਦੇ ਵਿੱਚ ਇਹਨੂੰ ਖੋਲ੍ਹਣ ਦਾ ਬਣਾਇਆ ਮਨ।
ਜੀ।
ਅਸੀਂ ਕਿਉਂ ਨਾ ਤਰ੍ਹਾਂ ਜਿੰਨੀਆਂ ਸੀ, ਖਾਸ ਤੌਰ ਤੇ ਅਸੀਂ ਅਹ, ਕਹਿ ਲਓ ਵੀ ਅਸੀਂ ਚਾਹੇ ਉਹ ਕਿਰਤੀ ਕਿਸਾਨ ਯੂਨੀਅਨ ਵਾਲੇ ਸਾਥੀ ਹੋਣ, ਚਾਹੇ ਅਸੀਂ ਪਹਿਲਾਂ ਜਮਹੂਰੀ ਕਿਸਾਨ ਸਭਾ ਵਾਲਿਆਂ ਨੇ, ਖੱਬੇ ਪੱਖੀਆਂ ਨੇ ਅਸੀਂ ਪਹਿਲ ਕੀਤੀ ਵੀ ਜੇ ਇੱਥੇ ਆਮ ਆਦਮੀ ਕਲੀਨਿਕ ਹੋਇਆ ਤਾਂ ਇਹ ਪਹਿਲੇ ਦਾ ਭੱਠਾ ਬਹਿ ਜਾਣਾ।
ਜੀ। ਜੀ।
ਇਹ ਗੱਲ ਠੀਕ ਹੈ, ਡਰਾਮੇਬਾਜ਼ੀ ਲਈ ਕੋਈ ਦੂਜੀਆਂ ਰਵਾਇਤੀ ਪਾਰਟੀਆਂ, ਕਾਂਗਰਸੀ, ਅਕਾਲੀ ਵੀ ਸਾਡੇ ਚ ਆਏ।
ਜੀ।
ਪੱਤਰਕਾਰਾਂ ਨੇ ਮੈਂ ਵੀ ਦੇਖਿਆ ਵੀ ਤੁਸੀਂ ਉਹਨਾਂ ਨੂੰ ਇਹ ਸਵਾਲ ਕੀਤਾ ਵੀ ਜਦੋਂ ਤੁਹਾਡੀ ਸਰਕਾਰ ਸੀ ਉਦੋਂ ਤੁਹਾਨੂੰ ਕਿਉਂ ਨਹੀਂ ਚਿੰਤਾ ਸੀ ਵੀ ਇੱਥੇ ਡਾਕਟਰ ਹੈ ਨਹੀਂ, ਇੱਥੇ ਨਰਸਾਂ ਹੈ ਨਹੀਂ, ਇੱਥੇ ਅ, ਕੋਈ ਫਾਰਮੇਸੀ ਦਾ ਹੈ ਨਹੀਂ, ਇੱਥੇ ਦਵਾਈਆਂ ਹੈ ਨਹੀਂ?
ਜੀ। ਹਾਂਜੀ।
ਵੀ ਅੱਜ ਤੁਸੀਂ ਜੇ ਅ, ਤੁਸੀਂ ਮਤਲਬ ਜੇ ਕਮਿਊਨਿਸਟ ਲੜਦੇ ਆ, ਉਹ ਤਾਂ ਗੱਲ ਪਹਿਲਾਂ ਵੀ ਕਰਦੇ ਸੀ, ਅੱਜ ਵੀ ਕਰਦੇ ਆ।
ਹਾਂਜੀ।
ਤੁਹਾਡੀਆਂ ਗੱਲਾਂ ਦਾ ਸਾਡੇ ਸਾਹਮਣੇ ਸੀ, ਉਹਨਾਂ ਨੂੰ ਇਸ ਗੱਲ ਦਾ ਕੋਈ ਜਵਾਬ ਨਹੀਂ, ਕਿਉਂਕਿ ਉਹਨਾਂ ਨੂੰ ਇਸ ਗੱਲ ਦੀ ਚਿੰਤਾ ਹੀ ਨਹੀਂ।
ਜੀ। ਜੀ।
ਅੱਜ ਵੀ ਤੁਸੀਂ ਦੇਖੋ ਵੀ ਬਿਲਗੇ ਦੇ ਹਸਪਤਾਲ ਦੇ ਵਿੱਚ ਅੱਖਾਂ ਦਾ ਡਾਕਟਰ ਰਿਟਾਇਰ ਹੋ ਗਿਆ ਜੀ, ਉਹ ਉਦੋਂ ਬਾਅਦ ਉਹ ਕੋਈ ਨਹੀਂ ਆਇਆ।
ਜੀ।
ਦੰਦਾਂ ਦਾ ਡਾਕਟਰ ਜਿੱਦਾਂ ਦਾ ਹੈਗਾ ਉਹ ਕਦੇ ਆ ਜਾਂਦਾ, ਕਦੇ ਚੱਲ ਜਾਂਦਾ, ਛੁੱਟੀ ਤੇ ਵੀ ਰਿਹਾ, ਯਾਨੀ ਕਹਿਣ ਦਾ ਭਾਵ ਉਹ ਕਿਸੇ ਨੂੰ ਉੱਥੇ ਮਿਲ ਨਹੀਂ ਰਿਹਾ।
ਜੀ। ਜੀ।
ਫਾਰਮੇਸੀ ਮੇਰੇ ਖਿਆਲ ਤੋਂ ਚੱਕਾ ਹੀ ਦਿੱਤੀ, ਪਿੱਛੇ ਆਮ ਆਦਮੀ ਕਲੀਨਿਕ ਚੱਲ ਗਈ।
ਜੀ।
ਰਾਤ ਨੂੰ ਇੱਥੇ ਡਾਕਟਰ ਕੋਈ ਨਹੀਂ ਹੁੰਦਾ। ਉਹ ਤਾਂ ਮੈਂ ਦੇਖਿਆ ਦੋ ਕੁ ਵਾਰੀ ਉੱਥੇ ਗਿਆ, ਐਸ ਐਮ ਕੁੜੀ, ਹੁਣ ਪਤਾ ਨਹੀਂ ਅੱਜ ਕੱਲ੍ਹ ਹੈ ਉੱਥੇ, ਉਹ ਚੰਗੀ ਆ, ਉਹ ਜਿੰਨਾ ਚਿਰ ਉਹ ਆਪਣਾ ਦਫ਼ਤਰੀ ਕੰਮ ਕਾਰ ਛੱਡ ਕੇ ਉਹ ਆਪ ਮਰੀਜ਼ ਦੇਖਦੀ ਆ। ਕਹਿਣ ਦਾ ਭਾਵ ਕਿਸੇ ਨੂੰ ਚਿੰਤਾ ਹੀ ਨਹੀਂ। ਇਹ ਗੱਲ ਫੇਰ ਮੁੜ ਕੇ ਉੱਥੇ ਆ ਜਾਂਦੀ ਹੈ ਵੀ ਅਸੀਂ ਇਹ ਗੱਲ ਕਰਦੇ ਹਾਂ ਵੀ ਹਸਪਤਾਲਾਂ 'ਚ ਲੋਕਾਂ ਦੀ, ਗਰੀਬ ਲੋਕਾਂ ਨੇ, ਕਿਉਂਕਿ ਗਰੀਬ ਲੋਕਾਂ ਦਾ ਇਲਾਜ ਉੱਥੇ ਹੋਣਾ, ਤਕੜਿਆਂ ਨੇ ਤਾਂ ਹਸਪਤਾਲ ਚੱਲਦਾ ਵੀ ਹੋਵੇ ਨਹੀਂ ਫੇਰ ਇੱਥੇ ਨਹੀਂ ਜਾਣਾ, ਉਹ ਤਾਂ ਜਾਣਗੇ ਦਿਆਨੰਦ ਜਾਣਗੇ, ਸੀ ਐਮ ਸੀ ਜਾਣਗੇ।
ਜੀ।
ਜਿਹੜਾ ਗਰੀਬ ਕਿਸਾਨੀ ਆ, ਜਿਹੜੀ ਮਜ਼ਦੂਰ ਤਬਕਾ, ਜਿਹੜਾ ਸਧਾਰਨ ਵਰਗ ਹੈ, ਜਿਹੜਾ ਇਲਾਜ ਕਰਵਾ ਨਹੀਂ ਪੈਸੇ ਖਰਚ ਕੇ ਸਕਦਾ, ਉਹਨਾਂ ਲਈ ਜ਼ਰੂਰੀ ਆ। ਅਸੀਂ ਇਹਨਾਂ ਨੂੰ ਇਹ ਕਹਿੰਦੇ ਆ ਜਿਹੜੇ ਰਵਾਇਤੀ ਪਾਰਟੀਆਂ ਵਾਲੇ, ਕਾਂਗਰਸੀ ਜਾਂ ਅਕਾਲੀ ਜਾਂ ਝਾੜੂ ਵਾਲੇ ਅੱਜ ਵੀ, ਵੀ ਤੁਸੀਂ ਕੋਈ ਬੰਦਾ ਥਾਣਿਓਂ ਫੜਾ ਲਿਆ, ਛਡਾ ਲਿਆ, ਫੜਾ ਲਿਆ, ਛਡਾ ਲਿਆ, ਇਹਦੇ ਨਾਲੋਂ ਜੇ ਤੁਹਾਡੀ ਪਹੁੰਚ ਆ ਤਾਂ ਕੋਸ਼ਿਸ਼ ਕਰੋ ਵੀ ਬਿਲਗੇ ਅੱਖਾਂ ਦਾ ਡਾਕਟਰ ਆਵੇ, ਬਿਲਗੇ ਦੰਦਾਂ ਦਾ ਡਾਕਟਰ ਆਵੇ, ਬਿਲਗੇ ਜਿਹੜੀਆਂ ਨਰਸਾਂ ਦੀਆਂ ਪੋਸਟਾਂ ਉਹ ਆ, ਬਿਲਗੇ ਲੈਬੋਰਟਰੀ ਵਧੀਆ ਚੱਲੇ। ਇਹ ਗੱਲਾਂ ਜੇ ਇਹ ਵਾਕਈ ਲੋਕ ਹਿੱਤ ਵਾਲੇ ਲੋਕ ਆ, ਫਿਰ ਇਹਨਾਂ ਨੂੰ ਖੜਨਾ ਚਾਹੀਦਾ ਲੋਕ।
ਇਹ ਜਿੰਨੇ ਤੁਸੀਂ ਸਵਾਲ ਖੜੇ ਕੀਤੇ ਆ ਕਿ ਇਹ ਜਿਹੜੇ ਆਪਾਂ ਸਿਹਤ ਨੂੰ ਲੈ ਕੇ ਗੱਲਾਂ ਕੀਤੀਆਂ, ਹਸਪਤਾਲ ਨੂੰ ਲੈ ਕੇ ਗੱਲਾਂ ਕੀਤੀਆਂ, ਵਾਕਈ ਅਸੀਂ ਉਸ ਵੇਲੇ ਦੇਖਿਆ ਕਿ ਤੁਹਾਡੇ ਨਾਲ ਜਿੱਦਾਂ ਉਸ ਦਿਨ ਵੀ ਇਹ ਡੰਗ ਟਪਾਊ ਜਿਹਾ ਸਹਿਯੋਗ ਦਿੱਤਾ ਨਹੀਂ ਨਾ ਇਹਨਾਂ ਨੇ ਜਿਹੜਾ ਆ ਮਗਰੋਂ ਕੋਈ ਐਜੀਟੇਸ਼ਨ ਆਪਣੇ ਪੱਧਰ ਤੇ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ ਕਦੇ।
ਬਿਲਕੁਲ ਜੀ, ਬਿਲਕੁਲ।
ਮੈਨੂੰ ਇਹ ਦੱਸਿਓ ਵੀ ਇਹ ਜਿਹੜੀਆਂ ਰਵਾਇਤੀ ਪਾਰਟੀਆਂ ਦੇ ਆਗੂ ਵੀ ਆ, ਉਹ ਜਿੰਨਾ ਤੁਹਾਡੇ ਅੰਦਰ ਜਿਹੜਾ ਆ ਉਹ ਇਹ ਕਹਿ ਲਈਏ ਕੇਡਰ ਕੈਂਪ ਲੱਗਦੇ ਆ, ਹਰ ਗੱਲ ਦੇ ਉੱਤੇ ਜਿਹੜੀ ਬੜੀ ਜਿਹੜੀ ਆ ਸੰਵਾਦ ਹੁੰਦਾ ਹੈ, ਤੁਹਾਨੂੰ ਜਿਹੜੀ ਪਾਰਟੀ ਆ ਉਸ ਸਮੇਂ ਦਾ ਹਾਣੀ ਬਣਾਉਂਦੀ ਹੈ, ਤੇ ਇਹਨਾਂ ਪਾਰਟੀਆਂ 'ਚ ਵੀ ਇੱਦਾਂ ਦਾ ਕੋਈ ਮਾਨਤਾ ਹੈ ਵੀ ਜਿਹੜਾ ਮੰਨ ਲਓ ਕਰਦਾ ਇਹਨਾਂ ਨੂੰ ਕੋਈ ਚਿੰਤਾ ਹੋਵੇ?
ਨਹੀਂ ਜੀ, ਅਸਲ ਦੇ ਵਿੱਚ ਇਹਨਾਂ ਦਾ ਵੋਟ ਕਲਚਰ ਆ। ਇਹਨਾਂ ਨੂੰ ਵੋਟਾਂ, ਇਹਨਾਂ ਨੂੰ ਗੱਦੀ, ਇਹਨਾਂ ਨੂੰ ਇਹ ਜਿਹੜੀਆਂ ਥੱਲਿਓਂ ਚੌਧਰਾਂ, ਇਹਨਾਂ ਨੂੰ ਛੱਡ ਕੇ ਦੂਆ ਇਹਨਾਂ ਨੂੰ ਦਿਸਦਾ ਹੀ ਕੋਈ ਨਹੀਂ। ਸਾਨੂੰ ਤਾਂ ਜਦੋਂ ਅਸੀਂ ਛੋਟੇ ਹੁੰਦੇ ਸੀ, ਸਾਡੇ ਛੋਟਿਆਂ ਹੁੰਦਿਆਂ ਸਕੂਲਾਂ ਵੀ ਇਹ ਲੱਗਦਾ ਵੀ ਤੁਸੀਂ ਆਪਣੇ ਨਿੱਜੀ ਹਿੱਤ ਛੱਡ ਕੇ, ਨਿੱਜੀ ਜ਼ਿੰਦਗੀ ਦੇ ਘਰੇਲੂ ਹਿੱਤ ਛੱਡ ਕੇ ਤੁਸੀਂ ਲੋਕ ਹਿੱਤਾਂ ਨੂੰ ਪਹਿਲ ਦੇਣੀ ਹੈ।
ਹੂੰ
ਇਸ ਕਰਕੇ ਜਿਹੜੇ ਅਸੀਂ ਲੋਕ ਆ, ਅਸੀਂ ਇਹਨਾਂ ਚੀਜ਼ਾਂ ਲਈ ਲੜ ਰਹੇ ਹਾਂ। ਇਹ ਲੋਕਾਂ ਨੂੰ ਕੀ ਆ ਵੀ ਜਿਹੜਾ ਇਹਨਾਂ ਨੂੰ ਉੱਪਰਲਾ ਇਹਨਾਂ ਦਾ ਐਮ ਪੀ ਆ ਗਿਆ, ਉੱਪਰਲਾ ਇਹਨਾਂ ਦਾ ਐਮ ਐਲ ਏ ਆ ਗਿਆ, ਉਹਨਾਂ ਨੂੰ ਇਹ ਚਾਹੀਦਾ, ਉਹਨਾਂ ਨੂੰ ਹੁੰਦਾ ਵੀ ਮੈਂ ਪਿੰਡ ਦੇ ਵਿੱਚ ਭਾਵੇਂ ਫੁੱਟ ਵੀ ਪਈ ਰਵੇ, ਮੈਨੂੰ ਕਮ ਸੇ ਕਮ ਮੇਰੀਆਂ ਵੋਟਾਂ ਨਹੀਂ ਇੱਥੋਂ ਹਿੱਲਣੀਆਂ ਚਾਹੀਦੀਆਂ। ਪਿੰਡਾਂ ਦੇ ਵਿੱਚ ਉਹ ਧੜੇ ਬਣਾ ਕੇ ਵੀ ਰੱਖਣਗੇ।
ਠੀਕ ਹੈ।
ਇਸ ਕਰਕੇ ਉਹਨਾਂ ਨੂੰ ਬਹੁਤੀ ਨਾ ਚਿੰਤਾ ਨਾ ਉਹ ਨਹੀਂ ਗੱਲ ਕਰਨੀ ਆ। ਉਹਨਾਂ ਦਾ ਸਿਰਫ ਦਾ ਸਿਰਫ ਦਾ ਸਿਰਫ ਜਿਹੜਾ ਵੋਟਾਂ ਦਾ ਮਸਲਾ, ਉਹਨਾਂ ਨੂੰ ਵੋਟ ਚਾਹੀਦੀ ਬਸ।
ਫਿਰ ਸੰਤੋਖ ਸਿੰਘ ਬਿਲਗਾ ਜੀ, ਜੇ ਦੇਖਿਆ ਜਾਵੇ ਵੀ ਸਿੱਖਿਆ ਦੀ ਵੀ ਤੁਹਾਨੂੰ ਚਿੰਤਾ, ਤੁਹਾਨੂੰ ਸਿਹਤ ਅਦਾਰਿਆਂ ਦੀ ਵੀ ਚਿੰਤਾ, ਪਰ ਲੋਕ ਇਹਨਾਂ ਨਾਲ ਫੇਰ ਚੰਬੜੇ ਹੁੰਦੇ ਆ, ਲੋਕ ਇਹਨਾਂ ਨੂੰ ਵੋਟਾਂ ਵੱਧ ਤੋਂ ਵੱਧ ਪਾਉਂਦੇ ਆ, ਉਹਦੇ ਪਿੱਛੇ ਤੁਹਾਡਾ ਕੀ ਨਜ਼ਰੀਆ?
ਹਾਂਜੀ, ਬਿਲਕੁਲ ਜੀ। ਦੇਖੋ, ਉਹਦੇ ਬਾਰੇ ਮੈਂ ਤਾਂ ਇਹ ਸਮਝਦਾ ਵੀ ਕਿਤੇ ਸਾਡੇ 'ਚ ਵੀ ਗਲਤੀਆਂ ਰਹੀਆਂ ਹੋਣਗੀਆਂ, ਜਾਂ ਸਾਨੂੰ ਜਿੱਦਾਂ ਦੀ ਲੜਾਈ ਲੜਨੀ ਚਾਹੀਦੀ ਆ, ਸ਼ਾਇਦ ਸਾਡੇ 'ਚ ਵੀ ਕੁਛ ਆਪਸੀ ਜਿਹੜੀਆਂ ਪਾਰਟੀਆਂ ਦੀ ਫੁੱਟ ਆ, ਸਾਡੇ 'ਚ ਵੱਖਰੇ ਵੱਖਰੇ ਧੜੇ ਆ, ਸ਼ਾਇਦ ਉਹ ਵੀ ਜ਼ਿੰਮੇ, ਅਸੀਂ ਖੁਦ ਵੀ ਅਸੀਂ ਸਾਰਾ ਹੀ ਬੋਝ ਲੋਕਾਂ 'ਤੇ ਸਿੱਟੀਏ ਵੀ ਲੋਕ ਹੀ ਜ਼ਿੰਮੇਵਾਰ ਆ, ਪਰ ਸ਼ਾਇਦ ਅਸੀਂ ਵੀ ਆਪਣਾ ਫਰਜ਼ ਜਿੰਨਾ ਨਿਭਾਉਣਾ ਚਾਹੀਦਾ ਸੀ ਓਨਾ ਨਾ ਨਿਭਾਇਆ ਹੋਵੇ।
ਹਾਂਜੀ ਜੀ ਜੀ।
ਪਰ ਫਿਰ ਵੀ ਮੈਂ ਇਹ ਕਹਿਣਾ ਚਾਹੁੰਦਾ ਵੀ ਉਨਾ ਚਿਰ ਲੋਕਾਂ ਦਾ ਭਲਾ ਨਹੀਂ ਜਿੰਨਾ ਚਿਰ ਲੋਕ ਇਹਨਾਂ ਨਾਲੋਂ ਪਿੱਛੇ ਹਟ ਕੇ, ਲੋਕ ਇਹ ਜਿਹੜੇ ਲੜਨ ਵਾਲੇ ਲੋਕ ਆ, ਜਿਹੜੇ ਮਜ਼ਦੂਰਾਂ ਕਿਸਾਨਾਂ ਲਈ ਚੌਵੀ ਘੰਟੇ ਲੜ ਰਹੇ ਆ, ਇਹਨਾਂ ਦੀ ਨਹੀਂ ਸੁਣਦੇ। ਇਹ ਅੱਜ ਸੁਣ ਲੈਣ, ਇਹ ਕੱਲ੍ਹ ਨੂੰ ਸੁਣ ਲੈਣ, ਇਹ ਵੀਹਾਂ ਸਾਲਾਂ ਨੂੰ ਸੁਣ ਲੈਣ, ਇਹਨਾਂ ਲੋਕਾਂ ਮਗਰ ਲੱਗ ਕੇ ਇਹਨਾਂ ਦੀ ਜ਼ਿੰਦਗੀ ਦਿਨੋਂ ਦਿਨ ਖਰਾਬ ਤਾਂ ਹੋਊ, ਸੁਧਰਨੀ ਨਹੀਂ, ਜੋ ਸਾਡੇ ਸਾਹਮਣੇ।
ਮੈਂ ਦੇਖਦਾ ਹਾਂ ਕਿ ਜਿਸ ਤਰ੍ਹਾਂ ਆਪਾਂ ਸਾਰਾ ਹੁਣ ਤੱਕ ਜਿੰਨੇ ਵੀ ਵਿਚਾਰ ਵੱਖ-ਵੱਖ ਸਵਾਲਾਂ ਨੂੰ ਲੈ ਕੇ ਕੀਤੇ ਆ, ਉੱਥੇ ਅਗਲੀ ਗੱਲ ਇਹ ਆ ਵੀ ਜਿੱਦਾਂ ਹੁਣ ਪਹਿਲਾਂ ਬਿਲਗੇ ਦੇ ਵਿੱਚ ਕਿਸੇ ਸਮੇਂ ਜਿਹੜਾ ਆ ਉਹ ਡੋਡੇ ਪੋਸਤ, ਅਫੀਮ, ਜਿਹੜਾ ਆ ਦੇਸੀ ਦਾਰੂ, ਉਹਦਾ ਬਹੁਤ ਪਸਾਰ ਹੁੰਦਾ ਸੀ।
ਹਾਂਜੀ ਹਾਂਜੀ।
ਲੜਾਈਆਂ ਕੜਾਈਆਂ ਦੇ ਵਿੱਚ ਵੀ ਇਹ ਫੜਾ ਲੈ ਛਡਾ ਲੈ ਪੰਚਾਇਤਾਂ, ਤੇ ਇਹ ਇੱਥੇ ਆ ਕੇ ਤੁਹਾਡਾ ਜਿਹੜਾ ਆ ਉਹ ਪਾਰਟੀ ਦਾ ਕਿਹੋ ਜਿਹਾ ਨਜ਼ਰੀਆ ਜਾਂ ਤੁਸੀਂ ਕਿੱਦਾਂ ਦੀ ਲੀਡਰਸ਼ਿਪ ਕਰਦੇ ਆ, ਉਹਦੇ ਬਾਰੇ ਵੀ ਸਾਡੇ ਸਰੋਤਿਆਂ ਨੂੰ ਦੱਸਿਓ।
ਦੇਖੋ, ਸਾਡਾ ਤਾਂ ਤੁਸੀਂ ਪਿਛਲਾ ਸਾਡਾ ਇਤਿਹਾਸ ਵੀ ਫੋਲ ਲਓ, ਚਲੋ ਅਸੀਂ ਤਾਂ ਸਮੁੱਚੇ ਪੰਜਾਬ ਦੀ ਗੱਲ ਕਰਾਂਗੇ, ਜੇ ਸਮੁੱਚੇ ਹਿੰਦੁਸਤਾਨ ਦੀ ਗੱਲ ਕਰਾਂਗੇ, ਪਰ ਜੇ ਬਿਲਗੇ ਦੀ ਵੀ ਗੱਲ ਕਰੀਏ, ਸਾਡੀ ਲੜਾਈ ਚਿੱਟੇ ਵਾਲਿਆਂ ਦੇ ਖਿਲਾਫ, ਨਸ਼ਾ ਸਮਗਲਰਾਂ ਦੇ ਖਿਲਾਫ ਇਹ ਲਗਾਤਾਰ ਜਾਰੀ ਰਹੀ ਹੈ।
ਜੀ। ਜੀ।
ਮੈਂ ਕਹਿੰਦਾ ਵੀ ਇਹ ਸਿਰਫ ਅਸੀਂ ਲੋਕਾਂ ਨੇ ਸਟੇਜਾਂ ਤੇ ਖੜ੍ਹ ਕੇ ਬਾਂਹ ਕੱਢ ਕੇ ਕਿਹਾ ਵੀ ਨਹੀਂ, ਇਹ ਸਾਡਾ ਜਿਹੜਾ ਫਿਊਚਰ ਹੈ ਬੱਚਿਆਂ ਦਾ ਤਬਾਹ ਹੋਣਾ, ਇਸ ਕਰਕੇ ਇਹ ਲੋਕਾਂ ਨੂੰ ਨੱਥ ਪਾਉਣੀ ਚਾਹੀਦੀ ਹੈ।
ਜੀ।
ਔਰ ਲੋਕਾਂ ਨੇ, ਮੈਂ ਮੇਰੇ ਸਾਹਮਣੇ ਆ ਅੱਜ ਵੀ ਸਧਾਰਨ ਬੰਦੇ, ਮਤਲਬ ਜਿਹਨਾਂ ਨੂੰ ਕਿਸੇ ਵੇਲੇ ਰੋਟੀ ਦੀ ਵੀ ਪ੍ਰੋਬਲਮ ਸੀ, ਉਹ ਕਰੋੜਾਂਪਤੀ ਬਣ ਗਏ।
ਜੀ।
ਜਿਹੜੀ ਸਰਕਾਰ ਆਈ ਉਹਨੇ ਇਹ ਕਿਹਾ ਵੀ ਸਾਡੀ ਸਰਕਾਰ ਆਊ ਤਾਂ ਅਸੀਂ ਨੱਥ ਪਾ ਦਿਆਂਗੇ, ਅਸੀਂ ਟੰਗ ਦਿਆਂਗੇ। ਔਰ ਸਾਨੂੰ ਇਹ ਵੀ ਸਾਡਾ ਤਜਰਬਾ ਆ ਵੀ ਜਿਹੜਾ ਅੱਜ ਬੰਦਾ ਜੇ ਅਕਾਲੀਆਂ ਦੀ ਸਰਕਾਰ ਦੇ ਵਿੱਚ ਕੋਈ ਨਸ਼ਾ ਸਮਗਲਰ ਆ, ਉਹਦਾ ਅਕਾਲੀਆਂ ਨਾਲ ਲਿੰਕ ਆ। ਜੇ ਕੱਲ੍ਹ ਨੂੰ ਦੂਜੀ ਬਦਲ ਜਾਂਦੀ ਸਰਕਾਰ, ਹਜੇ ਸਰਕਾਰ ਸਹੁੰ ਵੀ ਨਹੀਂ ਚੁੱਕਦੀ ਹੁੰਦੀ, ਤਾਂ ਜਦੋਂ ਪੁਲਿਸ ਉਹਦੇ ਘਰ ਜਾਂਦੀ ਉਹ ਪਹਿਲਾਂ ਅਕਾਲੀਆਂ ਨਾਲ ਗੱਲਬਾਤ ਕਰਾਉਂਦਾ ਹੁੰਦਾ, ਬਾਅਦ ਦੇ ਵਿੱਚ ਕਾਂਗਰਸੀਆਂ ਨਾਲ ਕਰਾਉਣ ਲੱਗ ਪੈਂਦਾ। ਇਹ ਹਾਲਾਤ ਆ।
ਜੀ।
ਇਹ ਉਹ ਜਿਹੜੇ ਇਹ ਲੋਕ ਆ, ਜੇ ਇਹਨਾਂ ਨੂੰ ਸਰਕਾਰੀ ਸ਼ੈਲਟਰ ਨਹੀਂ ਮਿਲਦੀ, ਨਸ਼ਾ ਬੰਦ ਕਰਨਾ ਚੌਵੀਆਂ ਘੰਟਿਆਂ ਦਾ ਕੰਮ ਆ ਜੇ ਇਮਾਨਦਾਰੀ ਹੋਵੇ। ਤੇ ਜੇ ਅਸੀਂ ਉਹਦੇ ਵਿੱਚੋਂ ਉਹਦੇ ਵਿੱਚੋਂ ਵੀ ਦੇਖਣਾ ਵੀ ਵੋਟਾਂ ਲੈਣੀਆਂ, ਇਹਦੇ ਮਗਰ ਬੰਦਾ, ਇਹਦੇ ਮਗਰ ਵੀਹ ਵੋਟਾਂ, ਇਹਦੇ ਮਗਰ ਪੰਜਾਹ ਵੋਟਾਂ, ਇਹ ਮੈਨੂੰ ਵਾਰਡ ਜਿਤਾ ਦਊ, ਇਹ ਮੈਨੂੰ ਐਮ ਐਲ ਏ ਜਿਤਾ ਦਊ, ਫਿਰ ਇਹਦਾ ਮਤਲਬ ਇਹ ਆ ਵੀ ਸਾਨੂੰ ਲੋਕਾਂ ਦੇ ਬੱਚਿਆਂ ਦੀ ਚਿੰਤਾ ਨਹੀਂ, ਸਾਨੂੰ ਆਪਣੀ ਚੌਧਰ ਦੀ ਤੇ ਆਪਣੀਆਂ ਵੋਟਾਂ ਦੀ ਚਿੰਤਾ, ਔਰ ਇਹ ਬੰਦ ਹੋਣੀ ਚਾਹੀਦੀ ਬਿਲਕੁਲ।
ਜੀ। ਕਾਫੀ ਆਪਾਂ ਦੂਸਰੇ ਐਪੀਸੋਡ ਦੇ ਵਿੱਚ ਵੀ ਜਿਹੜੇ ਆ ਉਹ ਗੱਲਾਂ ਬਾਤਾਂ ਕੀਤੀਆਂ, ਕਾਫੀ ਸਵਾਲਾਂ ਦੇ ਜਿਹੜੇ ਤੁਸੀਂ ਜਵਾਬ ਦਿੱਤੇ ਆ। ਹੋ ਸਕਦਾ ਲੋਕ ਜਿਹੜੇ ਆ ਉਹ ਤੁਹਾਡੀਆਂ ਗੱਲਾਂ ਨਾਲ ਸਹਿਮਤ ਹੋਣ। ਅਗਰ ਕੋਈ ਵੀ ਜਿਹੜਾ ਆ ਦੋਸਤ ਮਿੱਤਰ ਨਾ ਵੀ ਸਹਿਮਤ ਹੋਵੇ ਤਾਂ ਉਹ ਸਾਡੇ ਕਮੈਂਟ ਬਾਕਸ ਦੇ ਵਿੱਚ ਆਪਣਾ ਜਿਹੜਾ ਵਿਚਾਰ ਵੀ ਦੇ ਸਕਦਾ, ਸਵਾਲ ਵੀ ਕਰ ਸਕਦਾ। ਤੇ ਦੋਸਤੋ, ਅਸੀਂ ਜਿਹੜੇ ਹੁਣ ਤੱਕ ਦੋ ਐਪੀਸੋਡ ਕੀਤੇ ਆ, ਹੁਣ ਤੀਸਰੇ ਐਪੀਸੋਡ ਵੱਲ ਵਧਾਂਗੇ। ਕੋਸ਼ਿਸ਼ ਹੈ ਵੀ ਛੋਟੇ ਛੋਟੇ ਪੰਦਰਾਂ ਪੰਦਰਾਂ ਮਿੰਟ ਦੇ ਐਪੀਸੋਡ ਕਰੀਏ।
ਸੀ Bilga news online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।